ਭਾਈਆ ਗਮਲਾਈਆ ਥੱਲੇ ਕਰੋ ਥੋੜਾ ਹਮਲਾ ਦੇ ਥੱਲੇ ਕਰਤਾ ਮੰਦਿਰ ਪਿੱਛੇ ਮੈਨੂੰ ਫੋਟੋ ਕਰਨਾ ਬੋਲੋ ਪ੍ਰਸ਼ਾਸਨ ਜਿੰਦਾਬਾਦ ਬੋਲੋ ਪ੍ਰਸ਼ਾਸਨ ਕੀ ਨਾਮ ਆਪਣਾ ਹਰ ਹਰ ਮਾਦੇਵੀ ਮੈਂ ਰਣੂ ਸਿੱਖਿਆ ਸਮਾਜਵਾਦੀ ਤੋਂ ਪੰਜਾਬ ਐਸਪਰਦਾਨ ਅੱਜ ਸਾਡਾ ਪੂਰਾ ਮਹਿਲਾ ਵਿੰਗ ਔਰ ਤੁਰੇ ਤੇਾ ਪੂਰਾ ਆਪਣਾ ਸ਼ੇਤਨਾ ਸਮਾਜਵਾਦੀ ਦਾ ਮੈਡਮ ਕਨਫਰਨ ਨੂੰ ਸਨਮਾਨਿਤ ਕਰਨ ਵਾਸਤੇ ਆਏ ਆ ਕਿ ਉਹਨਾਂ ਨੇ ਇੱਕ ਬਹੁਤ ਅੱਛਾ ਕੰਮ ਕੀਤਾ ਹੈ ਕਿ ਪੁਲਿਸ ਨੂੰ ਤਾਂ ਜਿਹੜੇ ਕੁਮੜਾ ਕੰਮ ਕਰਦੇ ਤਾਂ ਸਾ ਹਾਂ ਹਾਂ ਸਾਰੀ ਦੁਨੀਆ ਕਰ ਲਾ ਪੈਂਦੀ ਤੇ ਜਿਹੜੇ ਕੋਈ ਅੱਛਾ ਕੰਮ ਕਰਦੇ ਆ ਤਾਂ ਉਹ ਤੋਂ ਉਹਨਾਂ ਨੂੰ ਕੋਈ ਸਨਮਾਨਤ ਕਰਨ ਵਸਤ ਨਹੀਂ ਆਦਾ ਤਾਂ ਸਾਡੀ ਸ਼ੇਤਨਾ ਸਮਾਜਵਾਦੀ ਦਾ ਪੂਰਾ ਡੈਲੀਗੇਸ਼ਨ ਅੱਜ ਉਹਨਾਂ ਨੂੰ ਸਨਮਾਨਤ ਕਰਨਾ ਆ ਔਰ ਉਹਨਾਂ ਦਾ ਅੱਛਾ ਕੰਮ ਵਾਸਤੇ ਅਸੀਂ ਉਹਨਾਂ ਨੂੰ ਸ਼ਰੂਰ ਕਰਦੇ ਆ ਹਰ ਹਰ ਮਾਤ ਜੀ ਰਾਜ ਤੁਸੀਂ ਸੀਪੀ ਦਾ ਆਫਿਸ ਪਹੁੰਚੇ ਸੀਗੇ ਮਰੀਬ ਕਰਨ ਸਦਾਰੇ ਮੈਂ ਇਹ ਸ਼ਿਵਸਨਾ ਸਮਾਜਵਾਦੀ ਦਨ ਪੁੱਤਰਪੁਰ ਤੋਂ ਬਾਈਸ ਪ੍ਰਧਾਨ ਸਰਵਰਾਜ ਜਿਹੜਾ ਜਿਲ੍ਹਾ ਪੁਰਸ਼ਾ ਨੇ ਬਹੁਤ ਵਧੀਆ ਕੰਮ ਕੀਤਾ ਜਿਹੜੀ ਡਕੇਤੀ ਸੀ ਪੂਰੇ ਪੰਜਾਬ ਦੇ ਵਿੱਚ ਹਾਹਾਕਾਰ ਮੱਚੀ ਸੀ ਤੇ ਪੁਲਿਸ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ ਦਿਨ ਬਰ ਦਿਨ ਡਕੇਤੀਆਂ ਜਿਹੜੀਆਂ ਵਧੀਆਂ ਜਾ ਰਹੀਆਂ ਸੀਗੀਆਂ ਅੱਜ ਨਰਿੰਦਰ ਛੱਤਾ ਪਰ ਨੇ ਇੱਕ ਅਗਵਾਈ ਵਿੱਚ ਇੱਕ ਸਿਸ਼ਟ ਮੰਡਲ ਪੂਰਾ ਜਿਹੜਾ ਕਿ ਅੱਜ ਸੀਪੀ ਮੈਡਮ ਨੂੰ ਤਨਪ੍ਰੀਤ ਕੌਰ ਜੀ ਨੂੰ ਮਿਲਿਆ ਤੋਂ ਉਹਨਾਂ ਦਾ ਧੰਨਵਾਦ ਕੀਤਾ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਕਿ ਪੁਲਿਸ ਪ੍ਰਸ਼ਾਸਨ ਵਿੱਚ ਜਿੰਨੇ ਵੀ ਅਫਸਰ ਆ ਗਿਆ ਅਗਰ ਉਹ ਵਧੀਆ ਕੰਮ ਕਰਦੇ ਆ ਜਿੱਦਾਂ ਕਿ ਕੋਈ ਗਲਤ ਕੰਮ ਹੁੰਦਾ ਪ੍ਰਸ਼ਾਸਨ ਦੇ ਖਿਲਾਫ ਲੋਕ ਛੜਕਾਂ ਦੇ ਉੱਤਰਦੇ ਆ ਇਸੇ ਤਰ੍ਹਾਂ ਅਗਰ ਕੋਈ ਅਫਸਰ ਵਧੀਆ ਕੰਮ ਕਰਦਾ ਹੈ ਨੇਕ ਦਿਲ ਇਨਸਾਨ ਬਿਨਾਂ ਰਿਸ਼ਵਤੋਂ ਤਾਂ ਉਹਨੂੰ ਇਸੇ ਤਰ੍ਹਾਂ ਸ਼ਿਵਸਰ ਸਮਾਜਵਾਦੀ ਨਿਰੰਦਰ <th>ਠਾਪਰ ਦੀ ਅਗਵਾਈ ਹਰ ਸਨਮਾਨਤ ਕਰਦੀ ਰਹੇਗੀ ਕਿਉਂਕਿ ਚੰਗੇ ਕੰਮ ਦੀ ਛਲਾਗਾ ਵੀ ਕਰਨੀ ਜ਼ਰੂਰੀ ਆ ਜੈ ਸ਼੍ਰੀ ਰਾਮ ਹਰ ਮਾਦੇਵ ਵਾਹਿਗੁਰੂ ਜੀ ਦਾ ਖਾਲਸਾ ਵਾਜਿਬ ਨੂੰ ਪਤਾ ਹੈ ਮੈਂ ਨਿਰੰਦਰ <th>ਠਾਪਰ ਅੱਜ ਸਿਪੀ ਲੰਦਰ ਆਫਿਸ ਅਸੀਂ ਆਏ ਸੀ ਤੁਹਾਡਾ ਆਸ਼ਿਕਾਣਾ ਸਮਾਜਵਾਦੀ ਦਾ ਬਹੁਤ ਵੱਡਾ ਡੈਲੀਗੇਸ਼ਨ ਮਹਿਲਾ ਵਿੰਗ ਤੇ ਸਾਰੇ ਮੇਰੇ ਭਰਾ ਸਾਰੇ ਇੱਥੇ ਪਹੁੰਚੇ ਆ ਸਾਡੇ ਸਰਦੀਨ ਸ਼ਾਹਰਾ ਜੀ ਵਿਨਦਰ ਸ਼ਰਮਾ ਜੀ ਸਾਡੇ ਰੋਹਿਤ ਜੀ ਰਾਜੂ ਜੀ ਲਖਵੀਰ ਸਿੰਘ ਜੀ ਜਸਾਲੀਪੁਰਿਆ ਜੀ ਤੇ ਪਵਨ ਟੀਨੋ ਜੀ ਹੋਰ ਸਾਰੇ ਮਹਿਲਾ ਵਿੰਗ ਇੱਥੇ ਕਰਤੇ ਦਾ ਰੋਹਿਤ ਦੱਤਾ ਜੀ ਸਾਹਿਲ ਜੀ ਸਾਡੇ ਮੈਡਮ ਸਾਰੀਆਂ ਸਾਰੀਆਂ ਮਹਿਲਾ ਵਿੰਗ ਪਹੁੰਚੇ ਆ ਜਿਹੜਾ ਕਿ ਅਸੀਂ ਅੱਜ ਇਸ ਕਰਨ ਪਹੁੰਚੇ ਆ ਪ੍ਰਸ਼ਾਸਨ ਦੀ ਕੋਈ ਘਟਲੀਆਂ ਕਾਰਜਕਾਰੀ ਹੋਵੇ ਤੇ ਲੋਕੀ ਹਾਏ ਹਾਏ ਕਰਨ ਲੱਪੈਂਦੇ ਆ ਜਦੋਂ ਪ੍ਰਸ਼ਾਸਨ ਕੋਈ ਚੰਗਾ ਕੰਮ ਕਰਦਾ ਵਾ ਤੇ ਉਹਦੀ ਪ੍ਰਸ਼ੰਸਾ ਮੈਨੂੰ ਲੱਗਦਾ ਕੋਈ ਵੀ ਨਹੀਂ ਕਰਦਾ ਸੋ ਸਾਨੂੰ ਲੱਗਾ ਸੀ ਕਿ ਜਿਹੜਾ ਕੀ ਭਾਰਗੋ ਕੈਂਪ ਦੇ ਵਿੱਚ ਇੱਕ ਬਹੁਤ ਵੱਡੀ ੜਕਾਦੀ ਜੋ ਪੰਜਾਬ ਨਹੀਂ ਪੂਰੇ ਇੰਡੀਆ ਦਾ ਹਲਚਲ ਮਚਾਤੀ ਸੀ ਉਹ ਸਿੱਪੀ ਜਲੰਧਰ ਦੇ ਉਪਰਾਲੇ ਦੇ ਨਾਲ ਇਹਨਾਂ ਦੀ ਕੜੀ ਮਿਹਨਤ ਦੇ ਨਾਲ ਉਹ ਬੰਦੇ 2 ਦਿਨ ਦੇ ਵਿੱਚ ਹੀ ਕਬਰ ਹੋ ਗਏ ਸੀ ਤੇ ਸੋ ਇੱਕ ਬਹੁਤ ਵੱਡਾ ਪਰਾਲਾ ਜੀ ਕਿ ਜਿਹੜੇ ਕਿ ਇਧਰ ਡਕੈਤ ਫੜੇ ਜਾਣੇ ਜਾਂ ਹੋਰ ਵੀ ਬਹੁਤ ਸਾਰੀਆਂ ਖੇਪਾਂ ਪੁਲਿਸ ਪਕੜਦੀ ਆ ਸਿਪਲੀ ਲੰਗਰ ਦਾ ਜਿਹੜਾ ਕਿ ਲੰਗਰ ਦੇ ਵਿੱਚ ਜਿਹੜੀ ਜਿਹੜੀ ਕਾਰਜਕਾਰੀ ਹੈ ਬਹੁਤ ਹੀ ਹਨਾਰ ਅਫਸਰ ਨੇ ਧਨਪ੍ਰੀਤ ਕੌਰ ਜੀ ਕਿ ਮੈਂ ਸਾਡੇ ਸਿਵਲ ਸਨ ਸਮਾਜ ਦਾ ਦਿਲ ਦੀ ਗਰਾਈ ਤੋਂ ਉਹਨਾਂ ਨੂੰ ਸਲੂਟ ਕਰਦੀ ਹੈ ਤੋਂ ਸਾਡਾ ਜਿਹੜਾ ਇਹ ਡੈਲੀਗੇਸ਼ਨ ਆਇਆ ਅੱਜ ਅਸੀਂ ਇਹਨਾਂ ਨੂੰ ਉਸ ਸੰਸਰ ਜੈ ਸਮਾਨਿਤ ਕਰਨ ਆਏ ਸੀਗੇ ਕਿ ਅਗਰ ਪੁਲਿਸ ਦੀ ਹੋਤਨਾ ਵਜਾਈ ਹੁੰਦੀ ਰਹਗੀ ਤੇ ਉਹਨਾਂ ਨੂੰ ਪਤਾ ਲੱਗੇ ਕਿ ਪਬਲਿਕ ਸਾਡੇ ਨਾਲ ਹੈ ਪਬਲਿਕ ਉਹਦੇ ਨਾਲ ਹੈ ਪਬਲਿਕ ਦੇ ਸਰਵੰਤ ਪੁਲਿਸ ਪਰ ਅਸੀਂ ਕਹਿੰਨੇ ਕਿ ਜਿਹੜਾ ਕਿ ਸਾਡੇ ਵੱਲੋਂ ਜਿਹੜੇ ਕਿ ਉਪਰਾਲਾ ਕੀਤਾ ਜਾਂਦਾ ਵਾ ਇੱਕ ਜਦੋਂ ਕਿਸੇ ਨੂੰ ਅਸੀਂ ਪੰਜਾਬ ਦੀ ਪ੍ਰਸ਼ੰਸਾ ਕਰਦੇ ਆ ਉਹਦੇ ਜਿਹੜਾ ਕਿ ਦਿਲ ਨਾ ਬਹੁਤ ਵੱਡਾ ਹੋ ਜਾਂਦਾ ਤੇ ਉਹ ਜਿਹੜਾ ਉਹਦਾ ਕਾਰਜ ਯਾਰਾ ਉਹ ਅੱਗੇ ਵੱਧਦਾ ਜਾਂਦਾ ਵਾ ਸਰ ਉਹਨਾਂ ਦੀ ਇੱਕ ਬਹੁਤ ਵੱਡੀ ਗੱਲ ਸੀ ਕਿ ਸਾਡੀ ਡਿਊਟੀ ਹੈ ਡਿਊਟੀ ਬਹੁਤ ਬੇਖੂਬੀ ਦੇ ਨਾਲ ਨਿਭਾਈ ਗਈ ਸੀ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਜਿਹੜਾ ਕਿ ਜਿਹੜੀ ਆ ਉਹ ਜਿਹੜੇ ਮੁਜਮਦੀਆਂ ਨੂੰ ਨਕੀਲ ਪਾ ਕੇ ਜੇਲਾ ਦੇ ਵਿੱਚ ਭੇਜਿਆ ਗਿਆ ਵਾ ਕਿ ਜਿਹੜਾ ਕਿ ਬਹੁਤ ਹੀ ਲੋਕਾਂ ਨੂੰ ਰਾਹਤ ਮਿਲੀ ਹੈ ਕਿ ਪੁਲਿਸ ਜ਼ਿਲਹੰਦਰ ਸਿਪਲੀ ਸਾਹਿਬ ਨੇ ਬਹੁਤ ਵੱਡਾ ਕੰਮ ਕੀਤਾ ਇਸ ਕਰਕੇ ਅੱਜ ਜੱਸੀ ਉਹਨਾਂ ਦੇ ਦਫ਼ਤਰ ਉਹਨਾਂ ਨੂੰ ਉਸ ਮਾਨਤ ਕਰਨੇ ਹੈ ਜੱਸੀ ਰੋ ਆਰੇ ਇਹ ਨਹੀਂ ਇਹ ਪੁਲਿਸ ਪ੍ਰਸ਼ਾਸਨ ਜਿੰਦਾਬਾਦ ਪੁਲਿਸ ਪ੍ਰਸ਼ਾਸਨ ਜਿੰਦਾਬਾਦ ਸਿਪਲੀ ਜ਼ਿਲਹੰਦਰ ਜਿੰਦਾਬਾਦ ਸਰਦਰ ਦੇਖਿਓ ਉਲੇਸ਼ ਪ੍ਰਸ਼ਾਸਨ ਜਿੰਦਾਬਾਦ ਇਹ ਠਿਕਾਈ ਪ੍ਰਸ਼ਾਸਨ ਨੇ ਵਧੀਆ ਕੰਮ ਕਰਕੇ ਦਿਖਾਇਆ ਪੀਓ ਦੀ ਬਹਿਜ ਹੋਵੇ ਜੀ ਹੋਣੀ ਚਾਹੀਦੀ ਹੈ ਨਹੀਂ ਚਲੋ ਅਗਰੇ ਆਪਾਂ ਜੀ ਚਾਹਵੇ